ਕੱਲ DainikSavera ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ। ਅੱਜ ਅਸੀਂ ਖੜੇ ਹਾਂ ਰੂਪਨਗਰ ਜ਼ਿਲ੍ਹੇ ਦੇ ਪਿੰਡ ਖਵਾਸਪੁਰਾ ਦੇ ਵਿੱਚ, ਜਿੱਥੇ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਹਰਬੰਸ ਕੌਰ, ਜੋ ਕਿ ਇੱਕ ਬਜ਼ੁਰਗ ਔਰਤ ਨੇ, ਉਹਨਾਂ ਨੂੰ ਜਿਹੜਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ। ਇਸ ਮੌਕੇ ਅੱਜ ਐਸਐਸਪੀ ਰੂਪਨਗਰ Gulneet Singh Khurana ਖੁਦ ਜਿਹੜਾ ਕਿ ਮਕਾਨ ਦਾ ਨੀਂਹ ਪੱਥਰ ਰੱਖਣ ਪਹੁੰਚੇ ਤੇ ਜਿਹੜਾ ਕਿ ਜ਼ਿਲ੍ਹਾ ਪ੍ਰਧਾਨ ਜੇ ਕੇ ਜੱਗੀ ਸਰਬੱਤ ਦਾ ਭਲਾ ਟਰਸਟ, ਉਹ ਵੀ ਮੌਜੂਦ ਨੇ। ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਜੱਗੀ ਸਾਹਿਬ, ਅੱਜ ਜਿਹੜਾ ਕਿ ਕਿੰਨਵਾਂ ਮਕਾਨ ਬਣਾ ਕੇ ਦੇਣ ਜਾ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਰੋਪੜ ਜ਼ਿਲ੍ਹੇ ਦੀ ਵਿੱਚ ਜੋ ਵੀ ਅਸੀਂ ਪ੍ਰੋਜੈਕਟ ਭੇਜੇ, ਸਾਰੇ ਪਾਸ ਕਰਕੇ ਭੇਜੇ। ਅੱਜ ਅਸੀਂ ਸੋਲ੍ਹਵਾਂ ਮਕਾਨ ਦਾ ਨੀਂਹ ਪੱਥਰ ਰੱਖਿਆ। ਚੌਦਾਂ ਮਕਾਨ ਅਸੀਂ ਆਲਰੇਡੀ ਬਣਾ ਕੇ ਦੇ ਚੁੱਕੇ ਹਾਂ। ਇੱਕ ਮਕਾਨ ਦੀ ਉਸਾਰੀ ਚੱਲ ਰਹੀ ਹੈ ਔਰ ਤਿੰਨ ਮਕਾਨਾਂ ਦੀ ਉਸਾਰੀ ਦਾ ਕੰਮ ਅਸੀਂ ਇੱਕ ਦੋ ਚਾਰ ਦਿਨ 'ਚ ਸ਼ੁਰੂ ਹੋ ਜਾਏਗਾ। ਉਹਨਾਂ ਦੀ ਤਿਆਰੀ ਪੂਰੀ ਹੋ ਚੁੱਕੀ। ਰੋਪੜ ਦੇ ਸ਼ਹਿਰ ਦੇ ਵਿੱਚ ਦੋ ਪ੍ਰੋਜੈਕਟ ਹੈਗੇ ਆ, ਉਹ ਅਸੀਂ ਦੇਖ ਕੇ ਦੋ ਚਾਰ ਦਿਨ 'ਚ ਸ਼ੁਰੂ ਕਰ ਦੇਣੇ।
ਜੋ ਬਜ਼ੁਰਗ ਨੇ ਮਾਤਾ ਜੀ ਹਰਬੰਸ ਕੌਰ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਕਿ ਮਾਤਾ ਹਰਬੰਸ ਕੌਰ ਦਾ ਇਹ ਮਕਾਨ ਹੈ ਤੇ ਜਿਹੜਾ ਕਿ ਮਕਾਨ ਦੀ ਹਾਲਤ ਬਹੁਤ ਖਸਤਾ?
ਇਸ ਤਰ੍ਹਾਂ ਹੈ, ਬੀਬੀ ਹਰਬੰਸ ਕੌਰ ਦਾ ਜਦ ਅਸੀਂ ਮਕਾਨ ਇੱਥੇ ਨਾਲ ਦਾ ਮਕਾਨ ਬਣਾ ਕੇ ਅਸੀਂ ਦੇਣ ਆਏ, ਦੇ ਦਿੱਤਾ ਅਤੇ ਅਸੀਂ ਹਾਲਾਤ ਦੇਖੇ। ਬੀਬੀ ਨੇ ਸਾਡੇ ਕੋਲ ਆਈ, ਬੀਬੀ ਕਹਿਣ ਲੱਗੀ ਮੇਰਾ ਵੀ ਮਕਾਨ ਬਹੁਤ ਗਿਰਿਆ ਹੈ, ਕਿਉਂਕਿ ਇਹ ਮਕਾਨ ਤਿੰਨ ਚਾਰ ਫੁੱਟ ਡੂੰਘਾ ਸੀਗਾ ਜਿਹੜਾ ਅਸੀਂ ਬਣਾ ਕੇ ਆਲਰੇਡੀ ਸ਼ੇਰ ਸਿੰਘ ਦਾ ਮਕਾਨ ਬਿਲਕੁਲ ਪੜੋਸ 'ਚ ਦਿੱਤਾ। ਔਰ ਜਦ ਅਸੀਂ ਬੀਬੀ ਦੇ ਹਾਲਾਤ ਦੇਖੇ, ਵਾਕਈ ਅਸੀਂ ਹਾਲਾਤ ਦੇਖ ਕੇ ਬਹੁਤ ਮਹਿਸੂਸ ਕੀਤਾ। ਸਾਡੇ ਨਾਲ ਨੈਸ਼ਨਲ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ ਸੀਗੇ, ਸਾਡੇ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਵੀ ਆਏ ਸੀਗੇ। ਉਹਨਾਂ ਨੇ ਜਦ ਨਹੀਂ ਇੱਥੇ ਚਾਰ ਦਿਨ ਆਏ, ਮਕਾਨ ਦੇ ਵੀ ਚਾਬੀਆਂ ਦਿੱਤੀਆਂ, ਉਹਨਾਂ ਨੇ ਵੀ ਦੇਖਿਆ ਅਤੇ ਇਮੀਡੀਏਟਲੀ ਉਹਨਾਂ ਨੇ ਸਾਨੂੰ ਅਪਰੂਵਲ ਦੇ ਦਿੱਤੀ, ਇਹਨਾਂ ਦਾ ਮਕਾਨ ਜਲਦੀ ਜਲਦੀ ਸ਼ੁਰੂ ਕਰ ਦਿਓ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਐਸਐਸਪੀ ਰੂਪਨਗਰ Gulneet Singh Khurana ਵੀ ਖੁਦ ਪਹੁੰਚੇ ਨੇ, ਸਮਾਜ ਸੇਵੀ ਕੰਮਾਂ ਨੂੰ ਲੈ ਕੇ ਖੁਦ ਐਸਐਸਪੀ ਸਾਹਿਬ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ?
ਮੈਂ ਬਹੁਤ ਧੰਨਵਾਦੀ ਹਾਂ ਡਾਕਟਰ ਸਾਹਿਬ ਵੱਲੋਂ, ਐਸ ਪੀ ਸਿੰਘ ਓਬਰਾਏ ਵੱਲੋਂ ਵੀ, ਸਰਬੱਤ ਦਾ ਭਲਾ ਟੀਮ ਵੱਲੋਂ ਵੀ। ਐਸ ਐਸ ਪੀ ਸਾਹਿਬ ਦਾ ਬਹੁਤ ਰਿਣੀ ਹਾਂ, ਧੰਨਵਾਦੀ ਹਾਂ, ਕਿਉਂਕਿ ਉਹ ਹਰ ਪ੍ਰੋਜੈਕਟ ਦੇ ਵਿੱਚ ਹਰ ਜਗ੍ਹਾ ਜਿੱਥੇ ਵੀ ਸਾਨੂੰ ਲੋੜ ਹੁੰਦੀ ਹੈ ਹਮੇਸ਼ਾ ਸਪੋਰਟ ਲਈ ਖੜ੍ਹੇ ਹੁੰਦੇ ਆ। ਔਰ ਰੋਪੜ ਸ਼ਹਿਰ ਦੇ ਵਿੱਚ ਇਹ ਬੜੀ ਖੁਸ਼ਕਿਸਮਤੀ ਹੈ ਕਿ ਇਹਨੂੰ ਸਾਨੂੰ ਇਹੋ ਜਿਹੇ ਅਫਸਰ ਮਿਲੇ ਹੈ ਜਿਹੜੇ ਕਿ ਹਰ ਲੋਕ ਕਾਰਜ 'ਚ ਸਭ ਤੋਂ ਅੱਗੇ ਵੱਧ ਕੇ ਹਿੱਸਾ ਲੈਂਦੇ।
ਡਾਕਟਰ ਐਸ ਪੀ ਓਬਰਾਏ ਜੀ ਦਾ ਕਿਸ ਤਰ੍ਹਾਂ ਦਾ ਦੇਖਦੇ ਹੋ ਤੁਸੀਂ ਰੂਪਨਗਰ ਸ਼ਹਿਰ ਨਾਲ ਜਿਹੜਾ ਕਿ ਖਾਸ ਇੱਕ ਨਾਤਾ ਉਹਨਾਂ ਦਾ, ਕਿ ਕੋਈ ਰੋਪੜ ਸ਼ਹਿਰ ਦੇ ਹੀ ਜੰਮਪਲ ਨੇ?
ਰੋਪੜ ਜ਼ਿਲ੍ਹੇ ਦੇ ਵਿੱਚ ਜੰਮਪਲ ਹੈ। ਰੋਪੜ ਜ਼ਿਲ੍ਹੇ ਦੇ ਵਿੱਚ, ਰੋਪੜ ਦੇ ਵਿੱਚ ਇਹਨਾਂ ਦਾ ਮਕਾਨ ਸੀਗਾ। ਰੋਪੜ ਗੌਰਮੈਂਟ ਕਾਲਜ ਤੋਂ ਉਹਨਾਂ ਨੇ ਸਟੱਡੀ ਕੀਤੀ ਹੈ, ਪ੍ਰੈਪ ਪ੍ਰੀ ਐਡਮਿਸ਼ਨ ਇੱਥੇ ਲਈ ਹੈ ਅਤੇ ਗੌਰਮੈਂਟ ਕਾਲਜ ਦੇ ਵਿੱਚ ਵੀ ਇਹਨਾਂ ਦਾ ਨਾਮ ਲਿਖਿਆ ਫਿਰ ਲਿਸਟ ਅਤੇ ਬਹੁਤ ਹੀ ਵੱਡੀ ਸੇਵਾ ਨਿਭਾ ਰਹੇ, ਨਾ ਕਿ ਰੋਪੜ 'ਚ, ਪੂਰੇ punjab 'ਚ ਨਹੀਂ, ਇੰਟਰਨੈਸ਼ਨਲ ਲੈਵਲ 'ਤੇ ਉਹ ਪੂਰੀ ਸੇਵਾ ਨਿਭਾ ਰਹੇ ਆ। ਰੋਪੜ ਜ਼ਿਲ੍ਹੇ ਦੇ ਵਿੱਚ ਹੋਰ ਵੀ ਉਹਨਾਂ ਨੂੰ ਅਸੀਂ ਜੋ ਦੋ ਸੌ ਅਠੱਤਰ ਪੈਨਸ਼ਨਾਂ ਵੀ ਸਾਡੀਆਂ ਲੱਗੀਆਂ ਹੋਈਆਂ, ਮਾਸਿਕ ਪੈਨਸ਼ਨ ਅਸੀਂ ਗੁਰਦੁਆਰਾ ਸਿੰਘ ਸਾਹਿਬ ਦੇ, ਤੁਹਾਡੇ ਸਭ ਨੂੰ ਪਤਾ ਹੈ ਕਿ ਦੋ ਸੌ ਅਠੱਤਰ ਪਰਿਵਾਰਾਂ ਨੂੰ ਅਸੀਂ ਮਾਸਿਕ ਪੈਨਸ਼ਨ ਲੋੜਵੰਦ ਪਰਿਵਾਰਾਂ ਨੂੰ ਦੇ ਰਹੇ ਹਾਂ, ਚਾਹੇ ਉਹ ਮੈਡੀਕਲ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਚਾਹੇ ਉਹ ਲੋੜਵੰਦ ਪਰਿਵਾਰ ਹੋਵੇ, ਚਾਹੇ ਵਿਡੋ ਹੋਵੇ।
ਨਾਮ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਹਰਬੰਸ ਕੌਰ ਜੀ।
ਅੱਛਾ, ਕਿਹੜਾ ਪਿੰਡ ਹੈ?
ਖਵਾਸਪੁਰਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜੱਗੀ ਨੇ ਜੀ ਵਿਚਾਰੇ ਨੇ ਉਹ ਕਰਿਆ, ਮਦਦ ਕਰੀ ਆ।
ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਹਾਲਾਤ ਸੀ ਪਹਿਲਾਂ ਮਕਾਨ ਦੇ?
ਬਹੁਤ ਖਰਾਬੇ ਤੇ ਜੀ।
ਤੇ ਹੁਣ ਖੁਸ਼ੀ ਹੋ ਰਹੀ ਹੈ ਵੀ ਮਕਾਨ ਬਣਨ ਜਾ ਰਿਹਾ?
ਹਾਂਜੀ, ਖੁਸ਼ੀ ਹੋ ਰਹੀ ਆ।
ਕਿੰਨੇ ਅਹ ਬੱਚੇ ਕਿੰਨੇ ਆ ਤੁਹਾਡੇ?
ਧੰਨਵਾਦ ਜੀ ਇਹਨਾਂ ਦਾ ਵਿਚਾਰਿਆਂ ਦਾ।
ਪੋਤਾ ਪੋਤੀ?
ਪੋਤਾ ਪੋਤੀ ਹੈ ਜੀ।
ਠੀਕ ਹੈ। ਕਿੰਨੀ ਕਿੰਨੀ ਉਮਰ ਹੈ?
ਇੱਕ ਨੂੰ ਗਿਆਰ੍ਹਵਾਂ ਲੱਗਿਆ ਜੀ, ਇੱਕ ਨੂੰ ਅੱਠਵਾਂ ਕੁੜੀ ਨੂੰ।
ਠੀਕ ਹੈ। ਅਹ ਕਿਵੇਂ ਦੀ ਗਈ ਹੈ ਤੇ ਥੋੜ੍ਹੇ ਸਮੇਂ ਦੇ ਵਿੱਚ ਤੁਹਾਡਾ ਮਕਾਨ ਤਿਆਰ ਹੋ ਜਾਏਗਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਬਹੁਤ ਬਹੁਤ ਵਧੀਆ ਲੱਗਾ।
ਬੜਿਆ ਕੀ ਹਾਲਾਤ ਸੀਗੇ?
ਮੈਂ ਖਵਾਸਪੁਰੇ 'ਚ ਖੜ੍ਹੀ ਹਾਂ ਜੀ। ਇਹ ਮੇਰੀ ਮੰਮੀ ਹੈ ਜੀ, ਹਰਬੰਸ ਕੌਰ ਜੀ। ਮੇਰੇ ਭਰਾ ਦੀ ਜੀ ਡੈਥ ਹੋ ਚੁੱਕੀ ਹੈ। ਉਹਨਾਂ ਨੂੰ ਦੋ ਬੱਚੇ ਆ ਜੀ, ਇੱਕ ਲੜਕਾ ਜੀ, ਇੱਕ ਬੇਟੀ ਹੈ ਜੀ। ਇਹਨਾਂ ਨੇ ਸਰ, ਜੱਗੀ ਸਰ ਨੇ ਜੀ, ਸਰਬੱਤ ਦਾ ਭਲਾ ਜੀ, ਇਹਨਾਂ ਨੇ ਸਾਡੀ ਮਦਦ ਕਰੀ ਹੈ ਜੀ। ਮਕਾਨ ਦੇਖੇ ਜੀ ਮਾਤਾ ਦਾ ਆ ਕੇ। ਫਿਰ ਅਸੀਂ ਇਹਨਾਂ ਕੋਲ ਗਏ ਜੀ। ਆ ਕੇ ਇਹਨਾਂ ਨੇ ਚੈੱਕ ਕਰਕੇ ਇਹਨਾਂ ਨੇ ਕਿਹਾ ਜੀ ਅਸੀਂ ਪਾ ਕੇ ਦਊਂਗੇ, ਜਿੰਨੀ ਵੀ ਸਾਤੇ ਮਦਦ ਹੋ ਸਕੀ ਜੀ ਅਸੀਂ ਕਰੂੰਗੇ ਜੀ।
ਤੇ
ਕਿੰਨਾ ਤੁਹਾਡੀ ਮਾਤਾ?
ਹਾਲਾਤ ਜੀ ਬਹੁਤ ਬੁਰੀ ਦੀ। ਮੰਮੀ ਜੀ ਨਰੇਗਾ 'ਚ ਕੰਮ ਕਰਦੀ ਤੀ ਜੀ। ਘਰ ਦਾ ਖਰਚਾ ਜੀ ਪੂਰਾ ਨਹੀਂ ਹੁੰਦਾ, ਬੱਚੇ ਵੀ ਪੜ੍ਹਦੇ ਆ ਜੀ, ਇਹਨਾਂ ਦੇ ਖਰਚੇ ਜੀ। ਅਸੀਂ ਵਿਆਹੇ ਵੇ, ਸਾਡੇ ਵੀ ਬੱਚੇ ਆ ਜੀ, ਸਾਡੇ ਵੀ ਘਰ ਦੇ ਦਿਹਾੜੀਦਾਰ ਕਰ ਦਿਹਾੜੀ ਕਰਦੇ ਆ ਜੀ।
ਮਤਲਬ
ਮਤਲਬ ਐਨੀ ਸਾਡੇ ਵਿੱਚ ਵੀ ਨਹੀਂ ਜੀ ਹਿੰਮਤ ਵੀ ਅਸੀਂ ਇਹਨਾਂ ਦੀ ਮਦਦ ਕਰ ਸਕੀਏ ਜੀ। ਤਾਂ ਅਸੀਂ ਜੱਗੀ ਸਰ ਕੋਲ ਗਏ ਜੀ, ਇਹਨਾਂ ਨੂੰ ਮਦਦ ਦੀ ਬੇਨਤੀ ਕਰੀ ਜੀ।
ਇਹ ਪੋਤਾ ਦੇ?
ਹਾਂਜੀ, ਮਾਤਾ ਕੋਲੇ, ਮੰਮੀ ਕੋਲੇ ਰਹਿੰਦੇ ਆ ਜੀ।
ਠੀਕ ਹੈ।
ਹਾਂਜੀ ਸਰ।
ਇਹ ਜਿਹੜਾ ਤੁਹਾਡਾ ਹੈ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਵੇਂ ਤੁਸੀਂ ਸਭ ਜਾਣਦੇ ਹੋ ਕਿ ਡਾਕਟਰ ਐਸ ਕੇ ਸਿੰਘ ਓਬਰਾਏ ਦੇ ਛਤਰ ਛਾਇਆ ਚੱਲ ਰਿਹਾ। ਉਹ ਬਹੁਤ ਮਾਨਵਤਾ ਦੀ ਸੇਵਾ ਦੇ ਵਿੱਚ ਸਭ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਚੌਦਾਂ ਮਕਾਨ ਅਸੀਂ ਆਲਰੇਡੀ ਬਣਾ ਕੇ ਦੇ ਚੁੱਕੇ ਹਾਂ। ਇਹ ਜਿਹੜਾ ਮਕਾਨ ਦੀ ਅਸੀਂ ਨੀਂਹ ਪੱਥਰ ਰੱਖਿਆ ਹੈ, ਸੋ ਸੋਲ੍ਹਵਾਂ ਮਕਾਨ ਇਸ ਟਾਈਮ। ਤਿੰਨ ਮਕਾਨਾਂ ਦੇ ਸਾਡੇ ਪ੍ਰੋਜੈਕਟ ਹੋਰ ਸਾਡੇ ਜਲਦੀ ਸ਼ੁਰੂ ਕਰ ਰਹੇ ਹਾਂ। ਰੋਪੜ ਸ਼ਹਿਰ ਦੇ ਵਿੱਚ ਆਪਾਂ ਦੋ ਪ੍ਰੋਜੈਕਟ ਕੱਲ੍ਹ ਪਰਸੋਂ ਵੀ ਸ਼ੁਰੂ ਹੋ ਜਾਣੇ।
ਹੂੰ।
ਅਤੇ ਸਾਡੇ ਕੋਲ ਕਹਿਣ ਯੋਗ ਸ਼ਬਦ ਨਹੀਂ ਹੈ ਕਿ ਅਸੀਂ ਓਬਰਾਏ ਸਾਹਿਬ ਦਾ ਕਿੱਦਾਂ ਸ਼ੁ- ਸ਼ੁਕਰੀਆ ਕਰੇ। ਓਬਰਾਏ ਸਾਹਿਬ ਸਾਡੇ ਰੋਪੜ ਦੇ ਜੰਮਪਲ ਹੈਗੇ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਰੋਪੜ ਵੱਲੋਂ ਜਦ ਵੀ ਕੋਈ ਉਹਨਾਂ ਨੂੰ ਪ੍ਰੋਜੈਕਟ ਭੇਜਿਆ ਗਿਆ, ਉਹਨਾਂ ਨੇ ਹੱਸ ਕੇ ਖੁਸ਼ੀ ਨਾਲ ਜਲਦੀ ਤੋਂ ਜਲਦੀ ਜਿੰਨੀ ਹੋ ਸਕੇ ਅਪਰੂਵਲ ਕੀਤੀ ਔਰ ਮੈਕਸੀਮਮ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅੱਛਾ ਸਾਹਿਬ, ਇਸ ਪਰਿਵਾਰ ਦੀ ਕਿੱਦਾਂ ਦੀ ਕੰਡੀਸ਼ਨ?
ਇਸ ਪਰਿਵਾਰ ਦੇ ਹਾਲਾਤ ਇਸ ਤਰ੍ਹਾਂ ਵੀ ਅਸੀਂ ਨਾਲ ਦਾ ਮਕਾਨ ਬਣਾਇਆ ਸੀਗਾ, ਇਹ ਸ਼ੇਰ ਸਿੰਘ ਦਾ ਮਕਾਨ ਹੈ, ਇਹ ਵੀ ਬਹੁਤ ਲੋੜਵੰਦ, ਪਰ ਇਸ ਮਕਾਨ ਦੀਆਂ ਨੀਹਾਂ ਤੋਂ ਤਿੰਨ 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 ਚਾਰ ਚਾਰ ਫੁੱਟ ਪਾਣੀ ਥੱਲੇ ਬਹਿੰਦਾ ਸੀ। ਜਦ ਅਸੀਂ ਆਏ, ਇਹ ਮਕਾਨ ਅਸੀਂ ਤੋੜ ਕੇ ਬਣਾਇਆ। ਇਹਦੇ ਵੀ ਬਾਲੇ ਸੀਗੇ, ਬਹੁਤ ਜ਼ਿਆਦਾ ਬੁਰੀ ਹਾਲਤ ਸੀਗੀ। ਇਹ ਜਦ ਅਸੀਂ ਆਏ ਤਾਂ ਬੀਬੀ ਸਾਡੇ ਕੋਲ ਆ ਕੇ ਕਹਿਣ ਲੱਗੀ ਵੀ ਸਾਡਾ ਵੀ ਇਹ ਮਕਾਨ ਬਹੁਤ ਗਿਰਿਆ ਹੋਇਆ। ਉਹਦੇ ਹਾਲਾਤ ਅਸੀਂ ਦੇਖਦੇ ਹੋਏ, ਕਿਉਂਕਿ ਬੀਬੀ ਇਕੱਲੀ ਔਰ ਨਾਲ ਇਹਦੇ ਪੋਤਾ ਪੋਤੀ ਰਹਿੰਦੇ ਆ। ਇਹਦੇ ਜਿਹੜੇ ਬੇਟੇ ਦੀ ਵੀ ਡੈਥ ਹੋ ਚੁੱਕੀ ਹੈ ਔਰ ਹਸਬੈਂਡ ਦੀ ਵੀ ਡੈਥ ਹੋ ਚੁੱਕੀ। ਇਹ ਨਰੇਗਾ ਦੇ ਵਿੱਚ ਵਿਚਾਰੀ ਲਾ ਕੇ ਦਿਹਾੜੀ ਕਿਤੇ ਆਪਣੀ ਰੋਟੀ ਪਾਣੀ ਦਾ ਜੁਗਾੜ ਕਰ ਰਹੀ ਹੈ। ਲੜਕੀਆਂ ਉਹਨਾਂ ਨੇ ਵਿਆਹੀ ਹੈ, ਉਹ ਵੀ ਬਹੁਤ ਲੋੜਵੰਦ ਪਰਿਵਾਰਾਂ 'ਚ ਵਿਆਹੀ ਹੈ।
ਹੂੰ
ਅਤੇ ਬਹੁਤ ਹਾਲਾਤ ਖਰਾਬ ਦੇਖ ਕੇ ਫਿਰ ਅਸੀਂ ਇੱਥੇ ਆਏ। ਓਬਰਾਏ ਸਾਹਿਬ ਵੀ ਨਾਲ ਸੀਗੇ, ਉਹਨਾਂ ਨੂੰ ਅਸੀਂ ਪ੍ਰੋਜੈਕਟ ਦਿਖਾਇਆ। ਜੱਸਾ ਸਿੰਘ ਜੀ ਸਾਡੇ ਜ਼ਿਲ੍ਹਾ ਨੈਸ਼ਨਲ ਪ੍ਰਧਾਨ ਹੈ, ਉਹ ਵੀ ਨਾਲ, ਸਾਰੀ ਟੀਮ ਸੀ। ਜਦ ਅਸੀਂ ਇਸ ਮਕਾਨ ਦੇ ਆਏ ਉਦਘਾਟਨ ਕਰਨ, ਅਤੇ ਜਦ ਇਹ ਸਾਨੂੰ ਉਹਨਾਂ ਨੇ ਕਿਹਾ ਵੀ ਇਮੀਡੀਏਟਲੀ ਇਹਨੂੰ ਸ਼ੁਰੂ ਕਰ।
ਅ, ਜੱਗੀ ਪਹੁੰਚਦੇ ਨੇ।
ਮੈਂ ਬਹੁਤ ਧੰਨਵਾਦੀ ਹਾਂ ਸਾਹਿਬ ਦਾ, ਕਿਉਂਕਿ ਜਦ ਵੀ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ, ਖਿੜੇ ਮੱਥੇ ਇਮੀਡੀਏਟਲੀ ਕਹਿੰਦੇ ਤੁਸੀਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਔਰ ਜਦ ਕਿਤੇ ਵੀ ਸਾਨੂੰ ਸਪੋਰਟ ਦੀ ਵੀ ਲੋੜ ਪੈਂਦੀ, ਹਮੇਸ਼ਾ ਇਹ ਸਾਡੀ ਸਪੋਰਟ 'ਤੇ ਖੜ੍ਹੇ ਰਹਿੰਦੇ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਐਸ ਪੀ ਸਾਹਿਬ ਸਾਡੇ ਰੋਪੜ ਜ਼ਿਲ੍ਹੇ ਦੀ ਸ਼ਾਨ ਹੈ ਔਰ ਹਰ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਇਹਨਾਂ ਦੇ ਬਹੁਤ ਅੱਛੇ ਅੱਛੇ ਕਾਰਜ ਜਿਹੜੇ ਕਾਰਜ ਕਰ ਰਹੇ ਆ ਰੋਪੜ ਜ਼ਿਲ੍ਹੇ 'ਚ, ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਨੂੰ ਇਹਨਾਂ ਦੀ ਬੜੀ ਵੱਡੀ ਸਪੋਰਟ ਹੈ।
ਅੱਜ ਮੈਨੂੰ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਕਾਫੀ ਚੰਗਾ ਕੰਮ ਜਿਹੜਾ ਹੈਗਾ, ਜਿਹੜਾ ਪਹਿਲਾਂ ਵੀ ਕੀਤਾ ਜਾਂਦਾ ਰਿਹਾ ਹੈਗਾ, ਅੱਜ ਵੀ ਜਿਹੜਾ ਹੈਗਾ ਆਪਾਂ ਇੱਕ ਪਰ- ਅ, ਪਰਿਵਾਰ ਦੀ ਨੀਡ ਦੇ ਰਿਕਾਰਡ ਅਕੋਰਡਿੰਗ ਜਿਹੜਾ ਹੈਗਾ ਇਹ ਘਰ ਦੀ ਨੀਂਹ ਪੱਥਰ ਰੱਖਿਆ ਹੈਗਾ ਔਰ ਚੰਗਾ ਕੰਮ ਅੱਗੇ ਪਹਿਲਾਂ ਵੀ ਕਰਦੇ ਰਹੇ ਹੈਗੇ ਨੇ। ਇਹਨਾਂ ਦਾ ਇਹ ਸੋਲ੍ਹਵਾਂ ਪ੍ਰੋਜੈਕਟ ਜਿਹੜਾ ਹੈਗਾ ਇੱਥੇ ਚੱਲ ਰਿਹਾ ਹੈਗਾ ਔਰ ਓਬਰਾਏ ਸਾਹਿਬ ਦਾ ਤੇ ਚੈਰੀਟੇਬਲ ਟਰਸਟ ਦਾ ਜਿਹੜਾ ਹੈਗਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ।
ਇਹ ਅਸੀਂ ਸੋਲ੍ਹਵੇਂ ਮਕਾਨ ਦਾ ਨੀਂਹ ਪੱਥਰ ਰੱਖਿਆ। ਚੌਦਾਂ ਮਕਾਨ ਆਲਰੇਡੀ ਅਸੀਂ ਦੇ ਚੁੱਕੇ ਹਾਂ। ਇੱਕ ਮਕਾਨ ਸਾਡਾ ਅੰਡਰ ਪ੍ਰੋਜੈਕਟ ਹੈ ਔਰ ਤਿੰਨ ਮਕਾਨਾਂ ਦੀ ਸਾਡੀ ਵੈਰੀ ਸ਼ੋਰਟਲੀ ਕੱਲ੍ਹ ਪਰਸੋਂ ਆਪਾਂ ਰੋਪੜ ਸ਼ਹਿਰ ਦੇ ਵਿੱਚ ਦੋ ਪ੍ਰੋਜੈਕਟ ਹੈਗੇ, ਉਹ ਸ਼ੁਰੂ ਕਰ ਰਹੇ ਹਾਂ। ਇੱਕ ਦੋ ਦਿਨ 'ਚ ਸ਼ੁਰੂ ਹੋ ਰਿਹਾ। ਕੱਲ੍ਹ ਮੈਂ ਜਾ ਕੇ ਵਿਜ਼ਿਟ ਕਰਕੇ ਆਇਆ, ਸਾਡੇ ਹੋਰ ਐਗਜ਼ੀਕਿਊਟਿਵ ਮੈਂਬਰ ਨਾਲ ਸੀਗੇ, ਉਹਨਾਂ ਦੀ ਤਿਆਰੀ ਆਲਮੋਸਟ ਪੂਰੀ ਹੈ। ਤਾਂ ਦੋ ਕੁ ਦਿਨ 'ਚ, ਮੇਰੇ ਖਿਆਲ ਤਿੰਨ ਦਿਨ 'ਚ ਉਹ ਸ਼ੁਰੂ ਕਰ। ਬਰਸਾਤਾਂ ਕਰਕੇ ਥੋੜ੍ਹਾ ਲੇਟ ਹੋਏ ਪ੍ਰੋਜੈਕਟ, ਨਹੀਂ ਤਾਂ ਇਹ ਪਹਿਲੇ ਹੀ ਸ਼ੁਰੂ ਹੋ ਜਾਣਾ ਸੀ ਮਹੀਨਾ ਦੋ ਮਹੀਨੇ ਪਹਿਲੇ, ਲੇਕਿਨ ਬਰਸਾਤਾਂ ਕਰਕੇ, ਕਿਉਂ ਕਾਫੀ ਬਰਸਾਤਾਂ ਹੋਣ ਕਰਕੇ ਇਹ ਥੋੜ੍ਹਾ ਲੇਟ ਕੀਤੇ ਗਏ।
ਇਸ ਪਰਿਵਾਰ ਦਾ ਕਿਸ ਤਰ੍ਹਾਂ ਪਤਾ ਲੱਗਿਆ ਵੀ ਕਿੰਨ- ਅਹ ਵੀ ਲੋੜਵੰਦ ਪਰਿਵਾਰ ਹੈ?
ਇਹ ਪਰਿਵਾਰ ਦਾ ਅਸੀਂ ਨਾਲ ਦਾ ਮਕਾਨ ਬਣਾਇਆ ਸੀ ਇੱਥੇ, ਜੋ ਕਿ ਤਿੰਨ ਚਾਰ ਫੁੱਟ ਡੂੰਘਾ ਸੀ ਨੀਹਾਂ ਤੋਂ ਵੀ। ਅਤੇ ਜਦ ਅਸੀਂ ਆਏ ਤਾਂ ਇਹਨਾਂ ਦੇ ਹਾਲਾਤ ਦੇਖੇ, ਮਾਤਾ ਜੀ ਨੇ ਸਾਡੇ ਕੋਲ ਅਪਰੋਚ ਕੀਤਾ। ਮਾਤਾ ਜੀ ਕਹਿੰਦੇ ਮੇਰਾ ਮਕਾਨ ਵੀ ਬਹੁਤ ਗਿਰਿਆ। ਅਤੇ ਜਦ ਅੱਜ ਅਸੀਂ ਹਾਲਾਤ ਦੇਖੇ ਵੀ ਵਾਕਈ ਬਹੁਤ ਲੋੜਵੰਦ ਪਰਿਵਾਰ ਹੈ। ਇਹ ਨਰੇਗਾ ਦੇ ਵਿੱਚ ਬਜ਼ੁਰਗ ਕੰਮ ਕਰਦੀ ਹੈ, ਜਿਹਦੀ ਉਮਰ ਮੇਰੇ ਖਿਆਲ ਪਚਾਸੀ ਕੁ ਸਾਲ, ਅੱਸੀ ਪਚਾਸੀ ਸਾਲ ਹੈ। ਪੋਤਾ ਪੋਤੀ ਨਾਲ ਰਹਿੰਦੇ ਹੈ। ਬੇਟੇ ਦੀ ਡੈਥ ਹੋ ਚੁੱਕੀ ਹੈ ਔਰ ਹਸਬੈਂਡ ਦੀ ਵੀ ਡੈਥ ਹੋ ਚੁੱਕੀ ਹੈ। ਅਤੇ ਅਸੀਂ ਮਹਿਸੂਸ ਕੀਤਾ ਕਿ ਵਾਕਈ ਲੋੜਵੰਦ ਪਰਿਵਾਰ ਹੈ। ਓਬਰਾਏ ਸਾਹਿਬ ਨੇ ਇਮੀਡੀਏਟਲੀ ਸੈਂਕਸ਼ਨ ਕਰਕੇ ਕਹਿੰਦੇ ਇਹਦਾ ਮਕਾਨ ਸ਼ੁਰੂ ਕਰ ਦਿਓ। ਤਾਂ ਅਸੀਂ
ਐਸਐਸਪੀ ਸਾਹਿਬ ਵੱਲੋਂ ਜਿੱਦਾਂ ਹਰ ਇੱਕ ਸਮਾਜ ਸੇਵੀ ਕਾਰਜ ਲਈ ਖੁਦ ਪਹੁੰਚਦੇ ਨੇ, ਕਿਸ ਕੀ ਕਹਿਣਾ?
ਐਸ ਐਸ ਪੀ ਸਾਹਿਬ ਦਾ ਮੈਂ ਬਹੁਤ ਰਿਣੀ ਹਾਂ, ਬਹੁਤ ਧੰਨਵਾਦ ਕਰਦਾ ਕਿ ਹਰ ਜਗ੍ਹਾ, ਹਰ ਪ੍ਰੋਜੈਕਟ ਜਿੱਥੇ ਵੀ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ, ਆਪਣੇ ਆਪ ਖੁਸ਼ੀ ਨਾਲ ਮਹਿਸੂਸ ਕਰਕੇ ਜਦੋਂ ਹੀ ਇਹ ਕਹਿੰਦੇ ਵੀ ਸਰ ਠੀਕ ਹੈ sir, we will have to reach, ਔਰ ਮੈਕਸੀਮਮ ਸਪੋਰਟ ਜੋ ਇਹਨਾਂ ਦੀ ਹੋਰ ਵੀ ਕਿਤੇ ਸਾਨੂੰ ਲੋੜ ਪੈਂਦੀ ਹੈ, ਹਰ ਜਗ੍ਹਾ ਸਾਡੇ ਨਾਲ ਸਪੋਰਟ ਕਰਦੇ ਆ। ਮੈਂ ਬਹੁਤ ਹੀ ਧੰਨਵਾਦੀ ਹਾਂ ਕਿ ਔਰ ਖੁਸ਼ੀ ਵੀ ਮਹਿਸੂਸ ਕਰਦਾ ਕਿ ਰੋਪੜ ਜ਼ਿਲ੍ਹੇ ਨੂੰ ਇੱਦਾਂ ਦੇ ਅੱਛੇ ਅਫਸਰ ਸਾਨੂੰ ਮਿਲੇ।
ਅ, ਸੋ ਇਹ ਸਨ ਜ਼ਿਲ੍ਹਾ ਪ੍ਰਧਾਨ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜੇਕੇ ਜੱਗੀ ਜੀ, ਜਿਨ੍ਹਾਂ ਦੱਸਿਆ ਕਿ ਅ, ਲੋੜਵੰਦ ਪਰਿਵਾਰਾਂ ਨੂੰ ਮਕਾਨ ਬਣਾਉਣ ਦੀ ਜਿਹੜੀ ਮੁਹਿੰਮ ਹੈ ਉਹ ਲਗਾਤਾਰ ਜਾਰੀ ਹੈ ਤੇ ਅੱਜ ਜਿਹੜੇ ਕਿ ਸੋਲ੍ਹਵੇਂ ਮਕਾਨ ਦਾ ਜਿਹੜਾ ਨੀਂਹ ਪੱਥਰ ਉਹ ਰੱਖ ਦਿੱਤਾ ਗਿਆ ਤੇ ਅੱਗੇ ਵੀ ਲਗਾਤਾਰ ਇਹ ਮੁਹਿੰਮ ਜਾਰੀ ਰਹੇਗੀ। ਰੂਪਨਗਰ ਤੋਂ DainikSavera ਮਨਜੀਤ ਸਿੰਘ ਦੀ ਖਾਸ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।